ਖੇਤੀ ਦਾ ਧੰਦਾ ਕਹਿੰਦੇ ਫੇਲ ਹੋ ਰਿਹਾ, ਕਿਸਾਨ ਦਿਨੋਂ ਦਿਨ ਪਿੱਛੇ ਪੈ ਰਿਹਾ। ਉਸ ਦਾ ਕਾਰਨ ਹੈ ਆਹ ਜਿਹੜਾ ਆਪਾਂ ਸਾਰਾ ਕੁਝ ਠੇਕੇ ਤੇ ਕਰਵਾਉਣ ਲੱਗ ਗਏ। ਆਹੀ 4 ਰੁਪਈਏ ਬਚਣੇ ਹੁੰਦੇ ਆ, ਉਹ ਆਪਾਂ ਸਾਰਾ ਸਿਸਟਮ ਅੱਜ ਕੱਲ੍ਹ ਕੀ ਕਰਤਾ ਕਿ ਠੇਕੇ ਤੇ ਚਲਾ ਰੱਖਿਆ। ਫੇਰ ਕਹਿੰਦੇ ਆ ਕਿ ਖੇਤੀਆਂ 'ਚੋਂ ਕੁਝ ਬਚਦਾ ਨਹੀਂ। ਆਹ ਗੱਲਾਂ ਕਰਕੇ ਨਹੀਂ ਬਚ ਰਿਹਾ, ਇਹਨਾਂ ਗੱਲਾਂ ਕਰਕੇ ਜ਼ਿਮੀਂਦਾਰ ਭਾਈਚਾਰਾ ਪਿੱਛੇ ਪੈ ਰਿਹਾ। ਤਾਂ ਆਹ ਭਾਈਚਾਰਾ ਅੱਗੇ ਕਿਉਂ ਜਾ ਰਿਹਾ? ਇਹ ਆਪਣੀ ਬਈ ਮਿਹਨਤ ਕਰਦੇ ਆ ਹੱਡ ਤੋੜਵੀਂ, ਤੜਕੇ ਤੋਂ ਲੱਗਦੇ ਆ ਸ਼ਾਮ ਦੇ 10-11 ਵਜੇ ਤੱਕ। ਆਹ ਦੇਖੋ, ਨਾਲ ਇਹਦੇ ਔਰਤਾਂ ਵੀ ਸਹਾਇਤਾ ਕਰਵਾਉਂਦੀਆਂ, ਫੇਰ ਜਾ ਕੇ 4 ਰੁਪਈਏ ਬਣਦੇ ਆ, ਤਾਂਹੀਓ ਇਹ ਭਾਈਚਾਰਾ ਅੱਗੇ ਜਾ ਰਿਹਾ ਤੇ ਆਪਦੀ ਮਿਹਨਤ ਕਰਦੇ ਆ ਜ਼ੋਰ ਲਾ ਕੇ। ਆਹ ਤੂੜੀ ਵਾਲੀ ਸਵਾਤ ਦੇ ਅੰਦਰ ਵੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਜਦੋਂ ਸਾਰੇ ਕਿਸੇ ਪਾਸੋਂ ਸਾਹ ਨਹੀਂ ਆਉਂਦਾ ਹੁੰਦਾ ਨਾ, ਤਾਂ ਉੱਧਰੋਂ ਗਰਮੀ ਹੁੰਦੀ ਆ, ਉੱਧਰੋਂ ਮੁੜਕਾ ਤੇ ਤੂੜੀ ਸਿਰ ਪਿੰਡਾ ਵੱਢਦੀ ਹੁੰਦੀ ਹੈ। ਆਹ ਦੇਖ ਲਓ, ਇਹ ਹੁੰਦੀ ਆ ਅਸਲ ਮਿਹਨਤ। ਫੇਰ ਹੀ 4 ਰੁਪਈਏ ਜੁੜਦੇ ਆ, ਫੇਰ ਹੀ ਅੱਗੇ ਜਾਂਦਾ ਅਗਲਾ। ਇਹ ਭਾਈਚਾਰਾ ਆਪਣੇ ਨਾਲੋਂ ਤਾਂਹੀਓ ਅੱਗੇ ਜਾ ਰਿਹਾ, ਮਿਹਨਤ ਕਰਕੇ ਖਾਂਦੇ ਆ ਆਪਦੀ, ਹੈ ਨਾ।
ਅੱਜ ਕੱਲ੍ਹ ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਬਣਦਾ ਹੈਗਾ। ਸਾਰਾ ਕੁਝ ਮਿਹਨਤ ਦੇ ਨਾਲ ਹੀ ਹੈ। ਜਿਹੋ ਜਿਹੀ ਮਿਹਨਤ ਕਰ ਲਾਂਗੇ, ਉਹੋ ਜਿਹਾ ਆਪਾਂ ਨੂੰ ਫਲ ਮਿਲ ਜਾਂਦਾ। ਆਪਦੀ ਮਿਹਨਤ ਕਰਕੇ ਵਧੀਆ ਚੰਗੀ ਰੋਟੀ ਖਾਂਦੇ ਆ। ਤਾਂ ਆਪਣੇ ਠੇਕੇ ਦਾ ਰੇਟ ਬਈ 300 ਰੁਪਈਆ ਟਰਾਲੀ ਚੱਲਦਾ। ਤਾਂ ਤੁਹਾਡੇ ਦੱਸੋ ਪਿੰਡ ਕਿੰਨਾ ਚੱਲਦਾ ਹੈ ਨਾ ਟਰਾਲੀ ਦਾ ਰੇਟ? ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।